ਕੁਦਰਤੀ ਖੇਤੀ ਮਿਸ਼ਨ ਤਹਿਤ ਸਾਡੀ ਟੀਮ ਉਹਨਾਂ ਖੇਤਾਂ ਦੇ ਵਿੱਚ ਜਾ ਰਹੀ ਆ ਜੋ ਬਿਨਾਂ ਕਿਸੇ ਕੈਮੀਕਲ, ਯੂਰੀਆ ਖਾਦ ਤੋਂ ਬਿਨਾਂ ਖੇਤੀ ਕਰਦੇ ਆ, ਰਵਾਇਤੀ ਖੇਤੀ ਕਰਦੇ ਆ ਅਤੇ ਉਹਨਾਂ ਕੋਲ ਅਕਸਰ ਗਾਵਾਂ, ਮੱਝਾਂ, ਬੱਕਰੀਆਂ ਰੱਖੀਆਂ ਹੁੰਦੀਆਂ ਹਨ। ਇਹਨਾਂ ਚੀਜ਼ਾਂ ਦੇ ਨਾਲ ਨਾਲ ਉਹਨਾਂ ਦੇ ਕੋਲ ਮਾਡਰਨ ਤਕਨੀਕ ਵੀ ਹੁੰਦੀ ਆ। ਬੇਸ਼ੱਕ ਪੁਰਾਣੇ ਸਾਧਨ ਹੀ ਹੋਣ, ਜਿਸ ਤਰ੍ਹਾਂ ਕਿ ਜਿਵੇਂ ਪੁਰਾਣਾ 2511 ਟਰੈਕਟਰ ਇਹਨਾਂ ਦੇ ਕੋਲ ਖੜ੍ਹਾ ਹੈਗਾ, ਪਰ ਇਹਦੇ ਤੋਂ ਉਹ ਵਧੀਆ ਤਰੀਕੇ ਨਾਲ ਕੰਮ ਲੈ ਰਹੇ ਹਨ। ਸੋ ਬਾਈ ਫੌਜਾ ਸਿੰਘ ਜੀ ਜੋ ਆਪਣਾ ਸਪਰੇਆਂ ਤਿਆਰ ਕਰਦੇ ਹੈਗੇ ਆ, ਅੱਕ, ਨਿੰਮ, ਇਸ ਤਰ੍ਹਾਂ ਦੀ ਜਿਹੜੀਆਂ ਦੇਸੀ ਚੀਜ਼ਾਂ ਪਾ ਕੇ ਉਹ ਸਪਰੇਆਂ ਤਿਆਰ ਕਰਦੇ ਆ ਤਾਂ ਜੋ ਜਿਹੜੀ ਖਰਾਬ ਕਰਦੀ ਆ ਫਸਲ ਨੂੰ ਸੁੰਡੀ, ਉਸ ਨੂੰ ਖਤਮ ਕੀਤਾ ਜਾ ਸਕੇ। ਅਤੇ ਇਹਨਾਂ ਸਪਰੇਆਂ ਦੁਆਰਾ ਮਿੱਤਰ ਕੀੜੇ ਜਿਹੜੇ ਜ਼ਮੀਨ ਲਈ ਜ਼ਰੂਰੀ ਹੁੰਦੇ ਹਨ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਮਿਹਨਤ ਦਾ ਕੰਮ ਹੈ ਇਹਨਾਂ ਦਾ ਅਤੇ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ। ਇਹ ਹਨ ਸਰਦਾਰ ਫੌਜਾ ਸਿੰਘ ਜੀ, ਪਿੰਡ ਫਤਿਹਪੁਰ ਕੰਨੀਆਂ, ਜ਼ਿਲ੍ਹਾ ਮੋਗਾ। ਸੋ ਇਹ ਕੁਦਰਤੀ ਖੇਤੀ ਕਰਦੇ ਹੈਗੇ ਆ ਅਤੇ ਨਾਲ ਦੀ ਨਾਲ ਇਹਨਾਂ ਨੇ ਬਾਗ ਲਾਏ ਹੋਏ ਆ ਅਤੇ ਇਹਨਾਂ ਦਾ ਜਿਹੜਾ ਪ੍ਰੋਜੈਕਟ ਚੱਲ ਰਿਹਾ, ਇਹ LIC company ਆ, ਉਸ ਦੇ ਵੱਲੋਂ ਇਹ ਹਿਰਦੇ ਪ੍ਰੋਜੈਕਟ ਚਲਾਇਆ ਜਾ ਰਿਹਾ। ਉਸ ਤਹਿਤ ਇੱਥੋਂ ਦੇ ਕਈ ਪਿੰਡਾਂ ਨੂੰ ਉਹਨਾਂ ਨੇ ਪੌਦੇ ਦਿੱਤੇ, ਜਾਣਕਾਰੀ ਦਿੱਤੀ ਤਾਂ ਜੋ ਲੋਕ ਜ਼ਹਿਰ ਮੁਕਤ ਖੇਤੀ ਕਰ ਸਕਣ। ਸੋ ਇਹਨਾਂ ਨੇ ਸੌਂਫ ਉਗਾਈ ਹੋਈ ਆ ਅਤੇ ਨਾਲ ਦੀ ਨਾਲ ਇਹਨਾਂ ਨੇ ਆਲੂ, ਪਿਆਜ਼, ਲਸਣ ਇਹਨਾਂ ਨੇ ਕਈ ਤਰ੍ਹਾਂ ਦਾ ਉਗਾਇਆ ਹੋਇਆ। ਸੋ ਤੁਸੀਂ ਆਲੂ ਦੀ ਵੈਰਾਈਟੀ ਦੇਖ ਰਹੇ ਹੋ। ਇਹ ਪਿਆਜ਼ ਹਨ, ਪਿਆਜ਼ ਬਹੁਤ ਸ਼ਾਨਦਾਰ ਹਨ ਅਤੇ ਨਾਲ ਹੀ ਇਹਨਾਂ ਨੇ ਜਿਹੜਾ ਹੈਗਾ ਫਾਰਮੀ ਲਸਣ ਵੀ ਉਗਾਇਆ ਹੋਇਆ ਹੈਗਾ, ਜਿਹਨੂੰ ਇੱਕ ਗੰਢੀ ਕਹਿ ਦਿੰਦੇ ਹੈਗੇ ਆ। ਅਤੇ ਨਾਲ ਹੀ ਇਹਨਾਂ ਨੇ ਕਸ਼ਮੀਰੀ ਲਸਣ ਜਿਹੜਾ ਛੋਟਾ ਛੋਟਾ ਹੁੰਦਾ ਹੈਗਾ ਅਤੇ ਬਹੁਤ ਮਹਿੰਗਾ ਵਿਕਦਾ, ਸਰੀਰ ਲਈ ਬਹੁਤ ਜ਼ਿਆਦਾ ਗੁਣਕਾਰੀ ਹੁੰਦਾ ਹੈਗਾ ਅਤੇ ਉਹ ਇਹਨਾਂ ਨੇ ਉਗਾਇਆ। ਲਸਣ ਦੀ ਇਹਨਾਂ ਨੇ ਬਹੁਤਾਤ ਦੇ ਵਿੱਚ ਪੈਦਾਵਾਰ ਕੀਤੀ ਹੈਗੀ ਆ ਅਤੇ ਤੁਸੀਂ ਦੇਖ ਸਕਦੇ ਹੋ ਕਿ ਢੇਰਾਂ ਦੇ ਢੇਰ ਲਸਣ ਦੇ ਇਹਨਾਂ ਦੇ ਕੋਲੇ ਪਏ ਆ। ਹਰ ਵੈਰਾਈਟੀ ਇਹਨਾਂ ਕੋਲੇ ਬਹੁਤ ਜ਼ਿਆਦਾ ਪਈ ਆ ਅਤੇ ਦੁੱਖ ਇਸ ਗੱਲ ਦਾ ਵੀ ਆ ਕਿ ਖਰੀਦਦਾਰ ਘੱਟ ਹਨ। ਚੰਗੀ ਚੀਜ਼ ਦੇ ਖਰੀਦਦਾਰ ਅਕਸਰ ਘੱਟ ਦੇਖੇ ਜਾਂਦੇ ਆ, ਕਿਉਂਕਿ ਚੰਗੀ ਚੀਜ਼ ਹਮੇਸ਼ਾ ਥੋੜ੍ਹੀ ਜਿਹੀ ਮਹਿੰਗੀ ਹੁੰਦੀ ਆ। ਤੁਸੀਂ ਦੇਖ ਸਕਦੇ ਇਹਨਾਂ ਦੀ ਖੇਤੀ ਆ ਜਿਹੜੀ ਬਾਗਾਂ ਦਾ ਰੂਪ ਦਿੱਤਾ ਹੋਇਆ ਵਾ। ਨਿੰਬੂ ਬਹੁਤ ਜ਼ਿਆਦਾ ਲੱਗੇ ਹੋਏ ਹੈਗੇ ਆ ਪੌਦਿਆਂ ਨੂੰ ਅਤੇ ਜਿੰਨੇ ਵੀ ਇੱਥੇ ਪੌਦੇ ਲੱਗੇ ਹੋਏ ਆ ਫਲਾਂ ਵਾਲੇ, ਉਹਨਾਂ ਨੂੰ ਫਲ ਲੱਗ ਚੁੱਕੇ ਆ। ਆੜੂ ਦੇ ਵੀ ਆ, ਚੀਕੂ ਦੇ ਵੀ ਆ, ਅਮਰੂਦ ਦੇ ਵੀ ਆ, ਨਿੰਬੂ ਦੇ ਆ, ਹੋਰ ਬਹੁਤ ਸਾਰੇ ਇਹਨਾਂ ਨੇ ਲਗਾਏ ਹੋਏ ਆ। ਅੰਜੀਰ ਆ, ਤੁਸੀਂ ਬੇਲਾਂ ਦੇਖ ਸਕਦੇ ਆ, ਕੱਦੂ, ਤੋਰੀਆਂ, ਭਿੰਡੀਆਂ, ਸ਼ਿਮਲਾ ਮਿਰਚ, ਹਰੀ ਮਿਰਚ, ਲਾਲ ਮਿਰਚ, ਬਹੁਤ ਜ਼ਿਆਦਾ ਵੈਰਾਈਟੀ ਇਹਨਾਂ ਨੇ ਇੱਥੇ ਲਗਾਈ ਹੋਈ ਆ। ਤੁਸੀਂ ਦੇਖ ਸਕਦੇ ਹੋ ਕਿ ਹਰਾ ਭਰਾ ਖੇਤ ਤੇ ਕੋਈ ਇਹਦੇ ਵਿੱਚ ਕੈਮੀਕਲ ਸਪਰੇਹਾਂ ਨਹੀਂ ਕੀਤੀਆਂ, ਕੋਈ ਘਾਹ ਮਾਰਨ ਵਾਲੀਆਂ ਸਪਰੇਹਾਂ ਨਹੀਂ ਕੀਤੀਆਂ, ਕੋਈ ਨਦੀਨ ਮਾਰਨ ਵਾਲੀਆਂ ਸਪਰੇਹਾਂ ਨਹੀਂ ਕੀਤੀਆਂ ਹੈਗੀਆਂ। ਆਹ ਤੁਸੀਂ ਮਿਰਚਾਂ ਦੇ ਪੌਦੇ ਦੇਖ ਰਹੇ ਹੋ। ਜਿੱਥੇ ਕੈਮੀਕਲ ਜ਼ਿਆਦਾ ਜਾਂ ਯੂਰੀਆ ਖਾਦ ਜ਼ਿਆਦਾ ਪਈ ਹੋਊਗੀ, ਉੱਥੇ ਪੈਦਾਵਾਰ ਸੰਘਣੀ ਵੀ ਹੁੰਦੀ ਆ, ਪਰ ਕੀ ਆ ਕਿ ਉਹ ਜਿਹੜੀ ਹੈਗੀ ਆ ਸਬਜ਼ੀ, ਫਲ, ਅਨਾਜ, ਉਹ ਸਰੀਰ ਨੂੰ ਨੁਕਸਾਨ ਪਹੁੰਚਾਉਂਦੇ ਆ। ਅਤੇ ਇਹ ਜੇ ਪੈਦਾਵਾਰ ਘੱਟ ਵੀ ਹੋ ਜਾਂਦੀ ਹੈਗੀ ਆ ਅਤੇ ਸਰੀਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੇ, ਸਗੋਂ ਇਹ ਬਹੁਤ ਜ਼ਿਆਦਾ ਸਰੀਰ ਨੂੰ ਫਾਇਦਾ ਮਿਲਦਾ। ਫਲ, ਸਬਜ਼ੀਆਂ, ਅਨਾਜ ਜੇ ਬਿਨਾਂ ਕਿਸੇ ਕੈਮੀਕਲ ਤੋਂ ਹੋਣ ਤਾਂ ਸਰੀਰ ਦੇ ਲਈ ਉਹ ਦਵਾਈ ਦਾ ਕੰਮ ਕਰਦੇ ਆ। ਥੋੜ੍ਹੇ ਸਾਲ ਪਹਿਲਾਂ ਦੀਆਂ ਗੱਲਾਂ ਹਨ ਜਦੋਂ ਕੈਮੀਕਲ ਸਪਰੇਹਾਂ ਨਹੀਂ ਕਰਦੇ ਸੀ ਲੋਕ, ਯੂਰੀਆ ਖਾਦ ਨਹੀਂ ਪਾਉਂਦੇ ਸੀ ਲੋਕ। ਇਹਨਾਂ ਸਬਜ਼ੀਆਂ ਦੁਆਰਾ, ਇਹਨਾਂ ਫਲਾਂ ਦੁਆਰਾ, ਇਹਨਾਂ ਅਨਾਜਾਂ ਦੁਆਰਾ ਹੀ ਸਰੀਰ ਤੰਦਰੁਸਤ ਰਹਿੰਦਾ ਸੀਗਾ। ਸਰੀਰ ਦੀ ਨਾਲ ਦੀ ਨਾਲ ਸਫਾਈ ਹੁੰਦੀ ਰਹਿੰਦੀ ਸੀ, ਕਿਉਂਕਿ ਕਬਜ਼ ਰੋਗ ਲੋਕਾਂ ਨੂੰ ਬਹੁਤ ਘੱਟ ਹੁੰਦੇ ਸੀਗੇ ਅਤੇ ਜਦੋਂ ਕਬਜ਼ ਹੀ ਨਹੀਂ ਰਹਿਣੀ ਤਾਂ ਸਰੀਰ ਦੀਆਂ ਸਾਰੀਆਂ ਬਿਮਾਰੀਆਂ ਆਪਣੇ ਆਪ ਦੂਰ ਹੋ ਜਾਂਦੀਆਂ ਸਨ। ਤੁਸੀਂ ਦੇਖਿਆ ਸ਼ਿਮਲਾ ਮਿਰਚ, ਗਵਾਰਾ, ਮੂੰਗੀ, ਚੌਲੇ ਫਲੀ, ਬਹੁਤ ਸਾਰੀਆਂ ਵਰਾਇਟੀਆਂ ਮਤਲਬ ਬਾਈ ਫੌਜਾ ਸਿੰਘ ਜੀ ਨੇ ਲਗਾਈਆਂ। ਦਾਸ ਦੀ ਬੇਟੀ ਪ੍ਰਭਜੋਤ ਕੌਰ ਜੋ ਹਮੇਸ਼ਾ ਤਕਰੀਬਨ ਹੀ ਜਿੱਥੇ ਵੀ ਅਸੀਂ ਫਾਰਮਾਂ ਦੇ ਵਿੱਚ ਜਾਂਦੇ ਹਾਂ ਤੇ ਨਾਲ ਹੀ ਜਾਂਦੀ ਹੈ, ਤਾਂ ਕਿ ਨਾਲ ਦੀ ਨਾਲ ਉਹ ਵੀ ਸਿੱਖ ਸਕੇ ਜਿਹੜੀਆਂ ਜਿਹੜੀਆਂ ਇਹ ਗੱਲਾਂ ਉੱਥੇ ਫਾਰਮ ਦੇ ਵਿੱਚ ਹੁੰਦੀਆਂ। ਜਦੋਂ ਬੱਚੇ ਸੁਣਦੇ ਤਾਂ ਬੜੇ ਖੁਸ਼ ਹੁੰਦੇ ਆ। ਆਹ ਬਾਈ ਫੌਜਾ ਸਿੰਘ ਜੀ ਦਿਖਾ ਰਹੇ ਆ ਅੰਬ ਦਾ ਜਿਹੜਾ ਇਹਨਾਂ ਨੇ ਬੂਟਾ ਦਿਖਾਇਆ ਤੇ ਦੋ ਅੰਬ ਲੱਗੇ ਹੋਏ ਵੀ ਨੇ ਨਾਲ। ਤੇ ਇਹ ਚੌਲੇ ਦੀ ਫਲੀ ਦੇ ਪੌਦੇ ਤੁਸੀਂ ਦੇਖ ਸਕਦੇ ਹੈਗੇ ਆ। ਫੌਜਾ ਸਿੰਘ ਦੇ ਘਰ ਵਾਲੀ, ਉਸ ਦਾ ਬੇਟਾ, ਸਾਰੇ ਮਿਲ ਕੇ ਇਸ ਫਾਰਮ ਨੂੰ ਚਲਾ ਰਹੇ ਹੈਗੇ ਆ। ਨਾਲ ਆੜੂ ਦਾ ਜਿਹੜਾ ਹੈਗਾ ਪੇੜ ਆ ਤੇ ਕਿੰਨਾ ਭਰਿਆ ਹੋਇਆ ਵਾ ਤੇ ਬੜੇ ਸਵਾਦ ਆੜੂ ਸੀਗੇ। ਅਸੀਂ ਉੱਥੇ ਖਾ ਕੇ ਦੇਖੇ, ਬੇਟੀ ਨੇ ਖਾ ਕੇ ਦੇਖੇ। ਸੋ ਤੁਸੀਂ ਦੇਖ ਰਹੇ ਹੋ ਕਿ ਇਸ ਖੇਤ ਦੇ ਵਿੱਚ ਉਹਨਾਂ ਨੇ ਤਕਰੀਬਨ ਸਾਰੀਆਂ ਆਈਟਮਾਂ ਨੂੰ ਲਗਾਉਣ ਦੀ ਕੋਸ਼ਿਸ਼ ਕੀਤੀ ਹੈਗੀ ਆ।